ਲੈ ਮਿੱਤਰੋ, ਇੱਕ ਬਹਿੜ ਦੀ ਵੀਡੀਓ ਸਾਂਝੀ ਕਰ ਰਿਹਾ ਤੁਹਾਡੇ ਨਾਲ ਤੇ ਬਾਈ ਨੇ ਇਹ ਗਾਂ ਸਮਝ ਲਓ, ਬਹਿੜ ਸਮਝ ਲਓ ਵੇਚਣੀ ਆ, ਠੀਕ ਹੈ। ਪਹਿਲਾਂ ਤਾਂ ਤੁਹਾਨੂੰ ਗਾਂ ਦੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਆਹ ਬੱਚੇ ਜਿਹਨੇ ਬਣਾਉਂਦਾ, ਬੱਚਾ ਹੈਗਾ ਬੱਚੀ, ਫੀਮੇਲ ਆਪਾਂ ਕਾਫ ਕਹਿ ਸਕਦੇ ਹੈਗੇ। ਮਿੰਟ ਪੰਦਰਾਂ ਤੋਂ ਵੀਹ ਹੋਇਆ ਬੈੜ ਨੂੰ ਸੂਈ ਨੂੰ, ਠੀਕ ਆ। ਬਹੁਤ ਹੀ ਜ਼ਿਆਦਾ ਚੰਗੇ ਸੀਮਨ ਦੀ ਹੋ ਸਕਦੀ, ਜਿਹੜੇ ਹਿਸਾਬ ਨਾਲ ਬੱਚੀ ਦੀ ਬਣਤਰ ਦੇਖਾ ਨਾ, ਚੰਗੀ ਰਿਕਾਰਡ ਦੀ ਹੋਣੀ ਆ ਮੂਹਰੇ ਆਉਣ ਵਾਲੇ ਟਾਈਮ 'ਚ ਚੰਗੀ ਤਿਆਰ ਹੋਊ ਬੱਚੀ। ਬਾਕੀ ਜਿਹੜਾ ਭਰਾ ਖਰੀਦੂ ਦੀ ਦੇਖੋ ਆਹ ਸਮਝ ਆ ਵੀ ਕੀ ਸਮਝਣਾ। ਤੇ ਉਸ ਤੋਂ ਬਾਅਦ ਆਪਾਂ ਜੇ ਵਹਿੜ ਦੀ ਗੱਲ ਕਰੀਏ ਤਾਂ ਵਹਿੜ ਵੀ ਮੰਨ ਕੇ ਵੀ ਰੰਗ ਵੀ ਬਰਫ ਵਰਗਾ ਹੈ ਤੇ ਠੰਡੀ ਸੀਲੀ ਬਾਈ ਕਹਿੰਦਾ ਬਰਫ ਵਰਗੀ ਹੈ, ਠੀਕ ਹੈ। ਤੇ ਬਾਕੀ ਥਣ ਹਵਾਨੇ ਦੀ ਮੈਂ ਪਹਿਲਾਂ ਕੁਆਲਿਟੀ ਨੂੰ ਨਜ਼ਰ ਮਰਵਾ ਦਿੰਦਾ ਗਾ ਤੇ ਨਾਲ ਦੀ ਨਾਲ ਤਰੀਕ ਨੋਟ ਕਰ ਲਓ, ਚਾਰ ਤਰੀਕ ਹੈ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਸਾਂਝੀ ਕਰ ਰਿਹਾ ਮੈਂ ਇਸ ਵੈੜ ਦੀ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਜੇ ਕਿਸੇ ਭਰਾ ਨੇ ਕਿਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਤਸੱਲੀ ਤੁਸੀਂ ਚਾਹੇ ਇੱਕ ਡੰਗ ਦੋ ਡੰਗ ਜਿਵੇਂ ਮਰਜ਼ੀ ਕੋਈ ਬੰਦੇ ਲਿਆ ਕੇ ਚਾਰ ਤਸੱਲੀ ਕਰ ਸਕਦੇ ਹੋ, ਠੀਕ ਹੈ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਲੱਖੇ। ਬਹੁਤ ਵਧੀਆ ਲੱਖੇ।
ਕੱਲ ਅੱਜ ਆਪਾਂ ਚਾਰ ਤਰੀਕ ਹੈ, ਕੱਲ ਤਿੰਨ ਨੂੰ ਵੀਡੀਓ ਪਾਈ ਸੀ ਇੱਕ ਤਾਂ ਆਪਾਂ।
ਹਾਂ ਵੀਰੇ, ਕੱਲ ਸ਼ਾਮ ਨੂੰ ਵੀਡੀਓ ਪਾਈ ਸੀ ਆਪਾਂ।
ਹਾਂ
ਉਹ ਆਪਾਂ ਤੋਂ ਬਾਈ ਸਰਹੰਦ ਦੇ ਤੋਂ ਤੀਹ ਕਿਲੋਮੀਟਰ ਅੱਗੇ ਪਿੰਡ ਆ, ਪਤਾ ਨਹੀਂ ਕਿਹੜਾ ਯਾਰ, ਬਾਈ ਜੀ ਨੇ ਆਨਲਾਈਨ ਹੀ ਖਾਤੇ 'ਚ ਪੈਸੇ ਪਾਤੇ ਸੀ, ਉੱਥੇ ਲੈ ਗਏ ਪਹਿਲੇ ਫੋਨ ਤੇ।
ਹੂੰ ਪਹਿਲੇ ਫੋਨ ਤੇ ਗੱਲ ਵੀ ਕੀ
ਹਾਂ ਜਮਾ ਲੱਖੇ, ਪਹਿਲੇ ਫੋਨ ਤੇ। ਜਿਹੜੇ ਬਾਈ ਮੈਨੂੰ ਕਹਿੰਦੇ ਬਾਈ ਕਰਦਾ ਕੀ ਆ, ਜਦੋਂ ਅਸੀਂ ਫੋਨ ਲਾਉਣਾ ਉਦੋਂ ਤੂੰ ਗਾਂ ਵੇਚਦਾ। ਮੈਂ ਕਿਹਾ ਵਿਕ ਜਾਂਦੀਆਂ ਵੀ ਸਾਡੇ ਕੋਲੇ ਆਪਣੇ ਜਾਇਜ਼ ਮੁੱਲ ਹੁੰਦੇ, ਆਪਾਂ ਗੱਡੀ ਚੜ੍ਹਨ ਵਾਲੇ ਮੁੱਲ ਕਰਦੇ ਹਾਂ ਲੱਖੇ, ਐਵੇਂ ਬਕਵਾਸ ਕਰਨ ਵਾਲੇ ਮੁੱਲ ਨਹੀਂ ਕਰਦੇ ਵੀ ਲੱਖ ਮੰਗ ਲਾ ਦੇਣੀ ਸੱਤਰ ਦੀ।
ਮੁੱਲ ਜਾਇਜ਼ ਹੁੰਦੇ ਆਪਣੇ। ਹਾਂ ਵੀ ਬਾਅਦ ਚ ਸੱਠ ਪੈਂਹਠ ਦੀ ਚੱਲ।
ਜਿਹੜਾ ਆਪਣਾ ਮੁੱਲ ਹੋਊਗਾ ਹਜ਼ਾਰ ਦੋ ਪੰਦਰਾਂ ਸੌ ਦੀ ਛੋੜ ਵਾਲਾ ਹੋਊਗਾ, ਮੁੱਲ ਜਾਇਜ਼ ਕਰਾਂਗੇ ਉਹਨਾਂ ਜੋ।
ਐਡਰੈਸ ਬੋਲਦੇ ਚੱਲਦੀ ਜਲਦੀ ਨਾਲ ਵੀਡੀਓ ਨਾਲ।
ਨਾਮ ਨਾਮ ਹੈਗਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਤਪਾ ਤੇ ਨੇੜੇ ਦੇ ਪਿੰਡ ਹੈਗਾ ਲੱਖੇ ਸੰਨਾ ਗੁਲਾਬ ਸਿੰਘ, ਭਦੌੜ ਸ਼ਹਿਰ, ਵੱਡੇ ਸੰਧੂ ਤੇ ਸਹਿਣਾ ਦੋ ਦੋ ਢਾਈ ਢਾਈ ਕਿਲੋਮੀਟਰ ਤੇ ਪਿੰਡ ਆ ਇਹ।
ਹੂੰ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ।
ਠੀਕ ਆ। ਹੁਣ ਮੁੱਲ ਇਹਦਾ ਵੀ ਬੱਤੀ ਕਰਨਾ
ਹਾਂ ਬਾਈ, ਜਾਇਜ਼ ਮੁੱਲ ਹੋਊ ਗੱਡੀ 'ਚ ਚੜਨ ਵਾਲਾ। ਇਹ ਤਾਂ ਪਛਤਾਉਣਾ ਜਿਹੜਾ ਲੈ ਗਿਆ ਪਹਿਲੀਆਂ 'ਚ ਹੀ ਜਾਣਾ, ਤਾਂ ਪਹਿਲੇ ਦੂਜੇ ਫੋਨ ਵਾਲਾ ਕੇਸ ਕਰ ਲੈਣਾ।
ਜਮਾ। ਪਹਿਲੇ ਦੂਜੇ ਫੋਨ 'ਚ ਮੈਨੂੰ ਵੀ ਦਿਸੀ ਜਾਂਦੀ ਤੇਰੀ ਬੈੜ ਕਰਮ ਵਾਲੀ।
ਡਾਇਮੰਡ ਪੀਸ ਆ ਵੀਰੇ, ਮਗਰ ਜਿਹੜਾ ਦੇਖ ਬੱਚਾ ਦੇਖ, ਹਲੇ ਤਾਂ ਬੱਚੇ ਤੋਂ ਖੜਾ ਨਹੀਂ ਹੋਇਆ ਜਾਂਦਾ, ਦਸ ਤੋਂ ਪੰਦਰਾਂ ਮਿੰਟ ਹੀ ਹੋਇਆ ਬੱਚਾ ਸੂਈ ਨੂੰ ਗਾਂ, ਠੀਕ ਆ।
ਹਾਂ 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 ਬੱਚੀ ਆ ਗਈ, ਠੀਕ ਆ।
ਮਗਰ ਫੀਮੇਲ ਬੱਸੀ ਆ।
ਤੇ ਹੁਣ ਇਹ ਕਿਹੜਾ ਸੂਆ ਸੂਈ ਵੀ ਆ?
ਇਹ ਓਰੀਜਨਲ ਦੂਜਾ ਸੂਆ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ।
ਦੂਜਾ ਸੂਆ।
ਹਾਂ, ਇਹਨੇ ਅਠਾਰਾਂ ਉੱਨੀ ਅਠਾਰਾਂ ਉੱਨੀ ਦੁੱਧ ਪਾਇਆ, ਕੋਈ ਆਪਾਂ ਗੱਪ ਨਹੀਂ ਮਾਰਨਾ, ਠੀਕ ਆ।
ਤੇ ਪਹਿਲੇ ਸੂਆ ਦੁੱਧ ਕਿੰਨਾ ਪਾਇਆ ਨੇ ਬਹਿੜ ਨੇ? ਹੁਣ ਅਠਾਰਾਂ ਨੂੰ ਮੰਨ ਲੈ ਬੰਦਾ ਤੇ ਕੀ।
ਮੈਂ ਅਠਾਰਾਂ ਉੱਨੀ ਮੰਨ ਕੇ ਸੌਦਾ ਕਰ ਲੇ, ਕੋਈ ਵੀਹ ਮੰਨ ਕੇ ਸੌਦਾ ਕਰ ਲੇ। ਹਲੇ ਇਹਨੂੰ ਸੂਈ ਨੂੰ ਦੁੱਧ ਸੇਵਾ ਦਾ ਵੀਰੇ, ਜਿਹੜੇ ਵੀਰ ਨੇ ਲੈਣੀ ਆਪਦੀ ਸੋਚ ਸਮਝ ਕੇ ਲਵੇ, ਹਨਾ।
ਠੀਕ ਹੈ, ਦੁੱਧ ਦਾ ਸੇਵਾ ਦਾ ਹੈਗਾ। ਹੂੰ ਠੰਡੀ ਕਿੰਨੀ ਕੁ ਹੈ?
ਠੰਡੀ ਇੰਨੀ ਕੁ ਆਪਣੀ ਵੀਡੀਓ ਦੇਖਿਆ ਆ ਲੈ, ਇੰਨੀ ਕੁ ਠੰਡੀ ਆ ਲੱਖੇ, ਆ ਲੈ ਧਾਰਾ ਮਾਰ ਦੇਣਾ ਖੜੀ ਦੀਆਂ, ਆ ਜਾ ਆ ਜਾ ਨੇੜੇ ਆ ਜਾ।
ਕੀ ਹਾਲ ਚਾਲ ਕਰ ਮਾਰਤਾ ਆ ਗਿਆ ਮਹਾ ਨੇੜੇ, ਮੈਂ ਕਿਹੜਾ
ਮੱਸੀ ਮੋਟਰੀ ਲੱਗੀ ਆ ਲੱਖੇ, ਲੈ ਲੈ
ਹੂੰ
ਇੰਨੀ ਕੁ ਠੰਡੀ ਆ, ਹਾਲੇ ਤਾਂ ਬਾਦੀ ਬੁੱਧੀ ਜੀ ਪਾਈ ਫਿਰਦੀ ਆ ਬੱਸੀ, ਲੈ
ਹੂੰ ਇਹਦਾ ਭਲਾ ਇਹ ਸੂਈ ਹੈ ਜੋਸ਼ ਪੂਰਾ ਗਾ। ਹੂੰ
ਇੰਨੀ ਕੁ ਠੰਡੀ ਆ ਲੱਖੇ, ਲੈ
ਜੇ ਮਰਜੀ
ਜਿਵੇਂ ਮਰਜ਼ੀ ਬਹਿ ਜਾ, ਮਗਰ ਦੀ ਬਹਿ ਜਾ ਲੱਖੇ, ਮੂਹਰ ਦੀ ਬਹਿ ਜਾ, ਹਨਾ।
ਹਾਂ,
ਕਿਸੇ ਵੀਰ ਭੈਣ ਨੇ ਲੈਣੀ ਆ, ਕਿਸੇ ਬੱਚੇ ਨੇ ਧਾਰ ਸਿੱਖਣੀ ਆ, ਉਹ ਚੀਜ਼ਾਂ ਇਹ।
ਧਾਰ ਹੈ ਕਿ ਥਣ ਵਧੀਆ ਕੱਲਾ ਕੱਲਾ ਹੈ, ਮੋਟਾ ਚਵਾਈ ਵਾਲਾ ਲੱਗਿਆ ਵਾ।
ਥਣ ਗੁੱਲੇ ਵਾਲਾ ਵੀਰੇ, ਪਹਿਲ ਤਾਂ ਮਾੜੀ ਸਵੈਲਿੰਗ ਜੀ ਹੋਈ ਵੀ ਆ। ਪੱਧਰ ਵਹਿੜਾ ਦੇਖ, ਪਿੱਠ ਪੂੜਾ, ਚੜਾਈ ਉਚਾਈ ਜੋ ਹੈਗਾ ਨਗੀਨਾ।
ਹੂੰ ਹੂੰ ਸੋਹਣੀ।
ਲੈ ਐਂ ਦੀ ਬਹਿ ਜਾ ਲੱਖੇ, ਲੈ ਕਰਮ ਵਾਲੀ ਨੇ ਕੁਛ ਕਹਿਣਾ ਹੀ ਨਹੀਂ।
ਹੂੰ
ਲੈ ਆਪਣੇ ਪਸ਼ੂ ਤਾਂ ਇਹੋ ਜਿਹੇ ਹੁੰਦੇ ਆ।
ਠੀਕ ਆ। ਮੈਂ ਪਹਿਲਾਂ ਹੀ ਬੋਲਦਾ ਮੈਂ ਉੱਤੋਂ ਹੀ ਬਰਫ ਵਰਗੀ ਹੈ, ਠੰਡੀ ਸੀਲ ਬਰਫ ਵਰਗੀ ਹੈ ਨਾ,
ਹਾਂ, ਤੇ ਜਿਹੜਾ ਬੱਚਾ ਇਹ ਵੀ ਮੰਨ ਕੇ ਬਰਫੀ ਆ।
ਮਾਮਾ ਧੀਆਂ ਬਰਫ ਹੀ ਆ ਤਾਂ।
ਤੇ ਇਹਦਾ ਫੇਸ ਦਿਖਾ ਬੱਸੀ ਦਾ ਪਹਿਲਾਂ।
ਹਾਂ, ਕਦੇ ਰੇਟ ਨਾਲ ਤੂੰ ਬਰਫ ਪਕੜਨ ਵਾਲੇ ਕਰਦੀ ਕਿਤੇ
ਨਾ ਨਾ ਵੀਰੇ, ਰੇਟ ਆਪਣੇ ਬਿਲਕੁਲ ਜਾਇਜ਼।
ਹੈਂ, ਕਿਤੇ ਬਰਫ ਪਘਰਾ ਦੇ ਹੈਂ।
ਨਾ ਨਾ ਆ ਬੱਤ ਬੈੱਡ ਦਿਖਾ ਬੱਸੀ ਦਾ, ਲੇਵਾ ਲੂਵਾ ਦਿਖਾ ਲੱਖੇ।
ਠੀਕ ਆ, ਲੈ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਮਿੱਤਰੋ। ਹੂੰ
ਇੱਕ ਚੀਜ਼ ਆ, ਖਾਣ ਪੀਣ ਨੂੰ ਇੰਨੀ ਜ਼ਿਆਦਾ ਖੁੱਲੀ ਆ, ਸੰਗਲ ਪਾਇਆ ਹੋਇਆ, ਔਲ ਜੀ ਕਰੀ ਜਾਂਦੀ ਆ ਹਲੇ ਤੇ।
ਠੀਕ ਹੈ।
ਆ ਜਾ ਪੁੱਤ,
ਪਰ ਬਸ ਹੂੰ ਤਲਹਿਰ ਦੀ ਔਲ ਜੀ ਮੰਨਦੀ ਨਾ।
ਲੇਵਾ ਥੱਲੇ ਬਹਿ ਕੇ ਦਿਖਾ ਮਾੜਾ ਜਾ।
ਹੂੰ ਮਾ ਚੱਕਰ ਹੀ ਕੋਈ ਨਹੀਂ।
ਹਾਂ, ਇਹਦਾ ਥਾਂ ਜਾ ਲੈ, ਐਂ ਬਹਿ ਜਾ ਲੱਖੇ, ਕੋਈ ਡਿੱਕਾ ਹੀ ਨਹੀਂ ਵੱਡੇ ਵੀਰਾ। ਲੈ ਲੈ ਆਹ ਸਿਰ ਤਾਂ ਰੱਸਾ ਐਂ ਮਾਰ ਲਾ ਧਾਰਾਂ ਵਿਹੜੇ 'ਚ ਹੀ,
ਹੂੰ ਠੀਕ ਹੈ,
ਐਂ ਨਹੀਂ ਹੈਗਾ ਵੀ ਅੱਚ ਵੀ ਕਰੂਗੀ। ਲੈ
ਕਿਆ ਬਾਤਾਂ, ਘੈਂਟ ਆ ਗੱਲਬਾਤ ਤੇਰੀ।
ਆਪਣੀ ਗੱਲ 'ਚ ਦਮ ਹੋਊਗਾ ਵੀਰੇ। ਆ ਜਾ ਪੁੱਤ,
ਹੂੰ ਬਾਕੀ ਜਿੰਨੇ ਕੁ ਮੈਂ ਦੇਖਿਆ ਤੇਰੇ ਘਰੋਂ ਵੀਡੀਓ ਬਣਨੇ ਆਪਾਂ ਸਾਰੇ ਪਸ਼ੂ ਹੀ ਠੰਡੇ ਸੀਲ ਹੁੰਦੇ ਨਾ।
ਆਪਾਂ ਵੀ ਗਰਮ ਲੈਂਦੇ ਨੇ, ਮੈਂ ਨਹੀਂ ਚਾਹਣਾ, ਉਹਨੇ ਚਾਹੁੰਦੇ, ਉਹਦੇ ਗੋਡੇ ਦੁਖਦੇ ਆ, ਸਮਝ ਗਿਆ?
ਠੀਕ ਆ। ਹੂੰ ਲੱਤੋਂ ਬੋਲਾ ਮਾੜੀ ਸਿੱਧੀ ਕਰਕੇ।
ਆ ਜਾ ਪੁੱਤ, ਤਲਿਆਰੇ ਦੀ ਔਲ ਕਰਦੀ ਆ।
ਹੂੰ
ਲੈ
ਲੈ ਵੀ ਮਾਰ ਲਓ ਨਿਗਾਹ ਬੈਠ ਚ। ਬਾਕੀ ਜਿਹੜਾ ਭਰਾ ਖਰੀਦੂਗਾ ਉਹ ਚਾਹੇ ਕੋਲੇ ਆ ਕੇ ਚਾਹੇ ਮਰਜ਼ੀ ਤਸੱਲੀ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ,
ਬਾਕੀ ਜਿੰਨੀ ਚਾਰ ਸਪੇ ਦਿਖਾਉਣੀ ਸੀ ਤੁਹਾਨੂੰ ਆਪਾਂ ਆਪ ਹੀ ਦਿਖਾਤੀ।
ਚਾਰ ਸਪੇਰੋਂ ਜਿੰਨੀ ਦੇਖਣੇ ਬੱਸੀ ਦਾ, ਐ ਨਹੀਂ ਕੋਈ ਗੱਲ। ਲੈ ਲੱਖੇ ਐਂ ਬਹਿ ਜਾ, ਲੈ ਪੁੱਠੇ ਪਾਸੇ ਦੀ ਧਾਰਾ ਮਾਰ ਲਾ।
ਹੂੰ
ਲੈ ਕਿਉਂ,
ਠੀਕ ਠੀਕ ਹੈ।
ਲੈ ਮਗਲਿਆਂ ਚ ਵੀ ਮਾਰ ਦਿੰਨੇ ਆ।
ਚੱਲ
ਲੈ
ਖੜਕਾ ਪੂਰਾ ਸੌਂਦਾ ਨਾ ਧਾਰਾਂ ਦਾ ਵੀ।
ਪੂਰ ਸਰਲੇ ਦੀ ਗੰਢ ਮਰੋੜੀ ਦੀ ਆਪਣੀ ਹੋ ਬਈ, ਉੱਤੋਂ ਅਗਲੇ ਨੇ ਦੇਖਣੀ ਆ।
ਠੀਕ ਹੈ, ਉੱਤੋਂ ਚਲਾ ਦੇਖਿਆ ਥੱਲਿਓਂ।
ਹਾਂ, ਇੱਕ ਆ ਮਾੜੀ ਜੀ ਵੀਰੇ ਤਾਰ ਵੱਜੀ ਵੀ ਆ, ਬਗਲ ਚ ਰਹਿੰਦੀ ਸੀ ਬੱਸੀ, ਆ ਮਾੜੀ ਜੀ ਤਾਰ ਜੀ ਵੱਜੀ ਵੀ ਆ। ਜੀ ਯਾਰ ਵੀਰ ਕਹਿੰਦਾ ਬਹਿ ਕੋਈ ਚੱਕਰ।
ਠੀਕ ਆ ਜੀ, ਆ ਜ਼ਖਮ ਜਾਂ ਲੈਣ ਜੀ ਕਿਵੇਂ ਜੀ।
ਹਾਂ ਲੈਣ ਜੀ, ਹਾਂ ਉਹ ਬਿਲਕੁਲ ਓਕੇ ਜੀ।
ਠੀਕ ਆ, ਤੇ ਹੁਣ ਫਿਰ ਇਹਦਾ ਐ ਨਿਬੇੜ ਤੂੰ ਲੈਣ ਦੇ ਰੇਟ।
ਲੈਣ ਦੇਣ ਲੱਖੇ ਕੋਈ ਇਹਦਾ ਪਝੱਤਰ ਨਹੀਂ ਕਰਨਾ, ਕੋਈ ਅੱਸੀ ਨਹੀਂ ਕਰਨਾ, ਸੱਤਰ ਹਜ਼ਾਰ ਦੇ ਵਿੱਚੋਂ ਸੋੜ ਸੱਪੇ ਹੋਣੇ ਆ।
ਹੂੰ ਵਿੱਚ ਹੀ ਗੱਲ ਨਿਬੇੜ ਕਿੰਨੀ ਕਰ, ਹੋਰ ਛੱਡ,
ਬਸ ਹਜ਼ਾਰ ਛੱਡ ਦੂੰ, ਪੰਜ ਸੌ ਹੋਰ ਛੱਡ ਦੂੰ,
ਦੋ ਛੱਡ।
ਤੇਰੇ ਕਹਿਣੇ ਦੋ ਛੱਡ ਦੂੰ। ਜਾ ਆਹ ਭਾਗ ਜਿੱਥੇ ਮਰਜੀ ਜਿਹੜੀ ਮਰਜੀ ਵੀਡੀਓ ਦੇਖ ਲੈ, ਆਪਣੇ ਵਾਲਾ ਭਾਅ ਨਹੀਂ ਮਿਲਦਾ।
ਠੀਕ ਠੀਕ ਹੈ, ਨਹੀਂ ਮਿਲਦਾ।
ਹਾਂ
ਲੈ ਮੈਂ ਤੁਹਾਨੂੰ ਅਠਾਹਠ ਹਜ਼ਾਰ ਚ ਤੁਹਾਡਾ ਛੋਟ ਛੱਪਾ ਹੋਰ ਕਰ ਦੂ, ਕੋਈ ਚੱਕਰ ਸੀ, ਆਓ ਸਹੀ ਲੈਣ ਵਾਲੇ ਬਣਿਓ ਗਾਂ ਨੂੰ।
ਆ ਲੈ, ਹਾਂ ਲੈ ਫੇਸਬੁੱਕ।
ਤੇ ਬਾਕੀ ਸੋਹਣੀ ਆ ਕੁੱਲ ਮਿਲਾ ਕੇ ਬੈਠ, ਮੈਨੂੰ ਤਾਂ ਚੰਗੀ ਲੱਗਦੀ ਆ। ਬਾਕੀ ਜੇ ਜਿਹਨੇ ਪੈਸੇ ਲਾਉਣੇ ਪਏ ਜੇਬ ਚੋਂ ਕੱਢ ਕੇ ਨਾ ਕਮਾਈ ਕਰਕੇ ਉਹਨੂੰ ਫਿੱਟ ਬੈਠਣੀ ਚਾਹੀਦੀ ਹੈਗੀ।
ਹਾਂ ਇੱਕ ਉਧਰ ਆ ਵੀਰੇ। ਹਾਂ ਹਾਂ ਇੱਕ ਹੋਰ ਦਿਖਾਉਣੀ ਆ।
ਇੱਕ ਹੋਰ ਦਿਖਾਉਣੀ ਬੈਠ ਆਪਾਂ, ਇੱਕ ਹੋਰ ਲੈ ਬਾਈ ਕਹਿੰਦਾ ਇੱਕ ਨਾਲ ਸੁਣਾ ਦਿਖਾ ਦਿੰਦੇ, ਇੱਕ ਸਾਈਡ ਤੇ ਖੜੀ ਆ ਇਹ।
ਹਾਂ
ਇਹ ਕਿਵੇਂ ਖੜੀ ਆ ਇਕੱਲੀ ਇੱਧਰ ਸਾਈਡ ਹੀ ਤੇ ਬੰਨਤੀ?
ਨਾ ਨਾ ਉਹ ਬਸ ਉੱਥੇ ਸੂਣ ਵਾਲੀ ਸੀਗਾ ਥਾਂ ਭੀੜਾ, ਤੈਨੂੰ ਪਤਾ ਲੱਖੇ।
ਨਾ ਨਾ ਮਹਾ ਵਿੱਚ ਪਹਿਲਾਂ ਹੀ ਬੰਨ ਲੈ ਪਤਾ।
ਇਹ ਵੀਰੇ ਡੇਢ ਮਹੀਨੇ ਦੀ ਲਾ ਲੇ, ਕੋਈ ਦੋ ਦੀ ਲਾ ਲੇ, ਠੀਕ ਆ।
ਸੂਈ ਵੀ ਗੱਬਣਾ।
ਨਾ ਨਾ ਸੂਈ ਵੀ ਕਿੱਧਰ ਬੰਨਤਾ ਤਲੇ ਰਾਜਾ।
ਅੱਛਾ
ਡੇਢ ਦੀ ਲਾ ਲਿਆ ਆਪਾਂ ਨੂੰ ਬਾਈ, ਦੋ ਦੀ ਡੇਢ ਦੀ ਕਹਿ ਕੇ ਦਿੱਤੇ, ਆਪਾਂ ਦੋ ਦੀ ਕਹਿ ਕੇ ਵੇਚਣੀ ਆ।
ਹਾਂ,
ਦੁੱਧ ਦਸ ਲੀਟਰ ਮਿਣ ਕੇ ਲਿਆਂਦਾ ਦੋਨੇ ਟਾਈਮਾਂ ਦਾ, ਠੀਕ ਆ, ਨੌ ਮੰਨ ਕੇ ਵੇਚਣੀ ਆ।
ਦੋਨਾਂ ਟਾਈਮਾਂ ਦਾ। ਹੂੰ ਹੂੰ
ਠੰਡੀ ਸੀਲ ਆ। ਲੈ ਹੁਣ ਲੈ ਸੰਗਲ ਤਾਂ ਇਹਦਾ ਲਾ ਹੀ ਦਿੱਤਾ, ਲੈ ਦੇਖ ਲਾ, ਫੜ ਜਾ ਇੱਕ ਮਿੰਟ ਯਾਰ, ਲੇਵਾ ਦਿਖਾ ਦੇ, ਥਣ ਦਿਖਾ ਦੇ, ਠੀਕ ਆ, ਖਾਣ ਪੀਣ ਨੂੰ ਲੱਕੜਾਂ ਪਾ ਦੇ।
ਠੀਕ ਹੈ, ਐਂ ਤੋਰ ਲਾ। ਹੂੰ ਨੌ ਕਿਲੋ ਦੁੱਧ ਆ ਗਿਆ ਦੋਨਾਂ ਟਾਈਮਾਂ ਦਾ।
ਨੌ ਲੀਟਰ ਦੁੱਧ ਆ ਤੇ ਦੁੱਧ ਐ ਨਹੀਂ ਹੈਗਾ।
ਹੂੰ
ਲੈ ਆ ਜਾ, ਜੇ ਕਿਸੇ ਨੇ ਡੰਗ ਲਾਉਣ ਨੂੰ ਲੈਣੀ ਆ, ਬੱਸੀਆਂ ਨਾਲੋਂ ਬਾਹਲੀ ਚੰਗੀ ਆ। ਆ ਜਾ ਵੀਰੇ ਲੱਖੇ, ਲੈ ਲੈ
ਤਾਂ ਜਮਾ ਹੀ ਸਿਰਾ ਕਰਤੀ ਉਹ ਤਾਂ।
ਲੈ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਗੰਢ ਨਹੀਂ, ਮਰੋੜੀ ਨਹੀਂ, ਲਾਇਆ ਆ ਜਾ।
ਹਾਂ,
ਲੈ
ਕੋਈ ਪਸਮਾਲ ਨਹੀਂ ਕਰਿਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਛੱਡ ਕੇ ਬਾਈ ਕਹਿੰਦਾ।
ਕੋਈ ਪਸਮਾ ਨਹੀਂ ਕਰਿਆ, ਜਿਵੇਂ ਆਪਾਂ ਕਹਿ ਦਿੰਦੇ ਆ ਕਿਸੇ ਵੀਰ ਨੇ ਕਿਸੇ ਬੁੜੀ ਨੇ ਘਰੇ ਰੱਖਣ ਵਾਲੀ ਵਹਿੜ ਆ ਬਾਈ। ਆ ਜਾ ਲੱਖੇ, ਆਪਾਂ ਉਹ ਚੀਜ਼ਾਂ ਨਹੀਂ ਲੈਂਦੇ ਵੀ ਜਿਹੜੀਆਂ ਮੰਨ ਕੇ ਚੱਲ।
ਹਟ ਜਾ,
ਇੱਥੇ ਹੀ ਖੜ ਜਾ,
ਚੱਲ ਇਹ ਤਾਂ ਕਰ, ਕੋਈ ਗੱਲ ਕੋਈ ਚੱਕਰ ਨਹੀਂ, ਉਹ ਉੱਥੇ ਹੀ ਲੈ ਚੱਲ, ਉੱਥੇ ਹੀ ਲੈ ਚੱਲ।
ਖੜ ਜਾ ਇੱਥੇ, ਚਲ ਆ ਜਾ, ਉੱਥੇ ਹੀ ਆ ਜਾ।
ਲੈ ਮਿੱਤਰੋ, ਆਹ ਦੇਖ ਸਕਦੇ ਹੋਗੇ ਬਾਈ ਕਹਿੰਦਾ ਡੇਢ ਦੋ ਮਹੀਨੇ ਸੂਈ ਵੀ ਆ, ਦਸ ਕਿਲੋ ਚੋ ਕੇ ਲਿਆਇਆ ਸੀ ਤੇ ਹੁਣ ਹੈਗਾ ਦੁੱਧ ਨੌ, ਕਿਉਂਕਿ ਤੁਹਾਨੂੰ ਪਤਾ ਜਦੋਂ ਕਿਰਾਂ ਪਸ਼ੂ ਉੱਪਰੇ ਘਰੇ ਆ ਜਾਂਦਾ ਹੈਗਾ।
ਓਪਰਾ ਜਿਹਾ ਕਰ ਦਾਂਗਾ ਲੱਖੇ, ਆਪਾਂ ਉਹ ਚੀਜ਼ ਲੈਣੀ ਆ, ਆਪਣੇ ਘਰੋਂ ਦੁੱਧ ਦੀ ਤਸੱਲੀ ਕਰਾਵਾਂਗੇ, ਪਸ਼ੂ ਦੀ ਤਸੱਲੀ ਕਰਾਵਾਂਗੇ।
ਹਾਂ, ਇਹ ਇਹ ਹੁਣ ਕੀ ਰੇਟ ਚ ਨਹੀਂ ਆਪਾਂ ਇਹ?
ਰੇਟ ਨਹੀਂ ਇਹਦਾ ਲੱਖੇ ਕਰਨਾ, ਜਿਹੜੇ ਪੈਸੇ ਲੈਣੇ ਆ ਸਾਢੇ ਇਕੱਤੀ ਹਜ਼ਾਰ ਦੀ ਬੈਠ ਦੇ ਦਿਆਂਗੇ, ਸਾਢੇ ਇਕੱਤੀ ਦੀ।
ਹਾਂ, ਸਾਢੇ ਇਕੱਤੀ ਦੀ।
ਲੈ ਮਗਰ ਦੀ ਬਹਿ ਕੇ ਚੋਈ ਚੱਲ, ਡਿੱਕੇ ਹੀ ਨਹੀਂ। ਲੈ
ਹੂੰ
ਠੰਡੀ ਸੀਲ, ਭੂਰ ਸਰਲੇ ਦੀ ਗੰਢ ਮਰੋੜੀ ਦੀ ਬੇਸ਼ੱਕ ਕੋਈ ਆਨਲਾਈਨ ਮਗਰ ਬਹਿਰੇ ਬੱਸੀਆਂ ਨੂੰ ਬਾਹਲੀ ਚੰਗੀ ਆ ਬੱਸੀਆਂ ਮੈਂ।
ਨੌ ਦਸ ਕਿਲੋ ਦੁੱਧ ਆਰਾਮ ਨਾਲ ਦੇ ਇਹਨੇ ਦੇ ਚੱਲੂਗੀ, ਕੱਦ ਕਾਠਾ ਬੈਠਦਾ।
ਹਾਂ, ਕੱਦ ਕਾਠ ਓਕੇ ਦੀ ਰਿਪੋਰਟ ਆ, ਰੀੜ੍ਹ ਦੀ ਹੱਡੀ ਵਗੈਰਾ।
ਠੀਕ ਆ।
ਹਾਂ।
ਲੈ ਇਹ ਜੀ ਤੁਹਾਨੂੰ ਫੇਰ ਨਿਗਾਹ ਮਰਾ ਲੈਣਾ ਜਿਹੜੀ ਬਿਲਕੁਲ ਹੁਣੇ ਸੂਈ ਆ ਨਾ। ਸੋ ਬਾਕੀ ਬਾਈ ਦਾ ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਵੱਛੀ ਬੈੜ ਪਸੰਦ ਆਈ, ਬਾਈ ਨਾਲ ਕਰ ਲਿਓ ਸੰਪਰਕ ਤੇ ਧੰਨਵਾਦ ਜੀ।